ਦੀਵਾਲੀ ਦੇ ਤਿਉਹਾਰ ਦੇ ਉੱਤੇ ਮੁੱਖ ਮੰਤਰੀ ਵੱਲੋਂ ਕਿਸਾਨਾਂ ਨੂੰ ਵੱਡਾ ਤੋਹਫਾ ਦਿੱਤਾ ਗਿਆ ਹੈ ਤੇ ਗੰਨੇ ਦੀ ਜਿਹੜੀ ਕੀਮਤ ਹੈ ਉਹ 415 ਰੁਪਏ ਪ੍ਰਤੀ ਕੁਇੰਟਲ ਕਰ ਦਿੱਤੀ ਗਈ ਹੈ ਤੇ ਇਹ ਵੱਡੀ ਰਾਹਤ ਕਿਸਾਨਾਂ ਨੂੰ ਮਿਲੀ ਹੈ ਤੇ ਰਵਾਇਤੀ ਜਿਹੜੀਆਂ ਫਸਲਾਂ ਨੇ ਉਹਨਾਂ ਤੋਂ ਵੀ ਨਿਜਾਤ ਪਾਉਣ ਲਈ ਕਿਸਾਨਾਂ ਦਾ ਜਿਹੜਾ ਧਿਆਨ ਹੈ ਉਹ ਗੰਨੇ ਵੱਲ ਕੀਤਾ ਗਿਆ ਹੈ, ਕਿਉਂਕਿ ਜਿਹੜੀ ਝੋਨੇ ਦੀ ਫਸਲ ਹੈ ਉਹ ਪਾਣੀ ਨੂੰ ਕਾਫੀ ਜਿਹੜੀ ਮਾਤਰਾ ਵਿੱਚ ਬਰਬਾਦ ਕਰਦੀ ਹੈ ਤੇ ਜਿਹੜਾ ਕੁਦਰਤੀ ਜਿਹੜਾ ਗੰਨਾ ਹੈ ਉਹ ਕੁਦਰਤੀ ਜਿਹੜੀਆਂ ਆਫਤਾਂ ਨੇ ਉਹਨਾਂ ਨੂੰ ਵੀ ਝੱਲ ਸਕਦਾ ਹੈ ਤੇ ਵੱਧ ਤੋਂ ਵੱਧ ਜਿਹੜਾ ਗੰਨੇ ਵੱਲ ਸਰਕਾਰ ਨੇ ਮਾਹਰਾਂ ਦੀ ਜਿਹੜੀ ਸਲਾਹ ਲੈ ਕੇ ਮੁੱਖ ਮੰਤਰੀ ਵੱਲੋਂ ਜਿਹੜਾ ਗੰਨੇ ਦੇ ਉੱਤੇ ਜ਼ੋਰ ਦਿੱਤਾ ਗਿਆ ਤੇ 415 ਰੁਪਏ ਦੀ ਜਿਹੜੀ ਕੀਮਤ ਹੈ ਉਹ ਗੰਨਾ ਕਾਸ਼ਤਕਾਰ ਨੂੰ ਮਿਲੇਗੀ ਅਤੇ ਜਿਹੜੇ ਇਹ ਕੀਮਤ ਹੈ ਉਹ ਹਰਿਆਣਾ ਦੇ ਵਿੱਚ ਕੀਤੀ ਗਈ ਹੈ ਤੇ ਨਾਇਬ ਸੈਣੀ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨੇ ਕਿਸਾਨਾਂ ਨੂੰ ਵੱਡਾ ਤੋਹਫਾ ਦਿੱਤਾ ਹੈ ਤੇ ਇਹ ਕੀਮਤ ਹਰਿਆਣਾ ਦੇ ਵਿੱਚ ਲਾਗੂ ਹੋ ਗਈ ਹੈ। ਇਹ ਵੱਡੀ ਰਾਹਤ ਕਿਸਾਨਾਂ ਨੂੰ ਮਿਲੀ ਹੈ ਤੇ ਰਵਾਇਤੀ ਜਿਹੜੀਆਂ ਫਸਲਾਂ ਨੇ ਉਹਨਾਂ ਤੋਂ ਵੀ ਨਿਜਾਤ ਪਾਉਣ ਲਈ ਕਿਸਾਨਾਂ ਦਾ ਜਿਹੜਾ ਧਿਆਨ ਹੈ ਉਹ ਗੰਨੇ ਵੱਲ ਕੀਤਾ ਗਿਆ ਹੈ, ਕਿਉਂਕਿ ਜਿਹੜੀ ਝੋਨੇ ਦੀ ਫਸਲ ਹੈ ਉਹ ਪਾਣੀ ਨੂੰ ਕਾਫੀ ਜਿਹੜੀ ਮਾਤਰਾ ਵਿੱਚ ਬਰਬਾਦ ਕਰਦੀ ਹੈ ਤੇ ਜਿਹੜਾ ਕੁਦਰਤੀ ਜਿਹੜਾ ਗੰਨਾ ਹੈ ਉਹ ਕੁਦਰਤੀ ਜਿਹੜੀਆਂ ਆਫਤਾਂ ਨੇ ਉਹਨਾਂ ਨੂੰ ਵੀ ਝੱਲ ਸਕਦਾ ਹੈ ਤੇ ਵੱਧ ਤੋਂ ਵੱਧ ਜਿਹੜਾ ਗੰਨੇ ਵੱਲ ਸਰਕਾਰ ਨੇ ਮਾਹਰਾਂ ਦੀ ਜਿਹੜੀ ਸਲਾਹ ਲੈ ਕੇ ਮੁੱਖ ਮੰਤਰੀ ਵੱਲੋਂ ਜਿਹੜਾ ਗੰਨੇ ਦੇ ਉੱਤੇ ਜ਼ੋਰ ਦਿੱਤਾ ਗਿਆ ਤੇ 415 ਰੁਪਏ ਦੀ ਜਿਹੜੀ ਕੀਮਤ ਹੈ ਉਹ ਗੰਨਾ ਕਾਸ਼ਤਕਾਰ ਨੂੰ ਮਿਲੇਗੀ ਅਤੇ ਜਿਹੜੇ ਇਹ ਕੀਮਤ ਹੈ ਉਹ ਹਰਿਆਣਾ ਦੇ ਵਿੱਚ ਕੀਤੀ ਗਈ ਹੈ ਤੇ ਨਾਇਬ ਸੈਣੀ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨੇ ਕਿਸਾਨਾਂ ਨੂੰ ਵੱਡਾ ਤੋਹਫਾ ਦਿੱਤਾ ਹੈ ਤੇ ਇਹ ਕੀਮਤ ਹਰਿਆਣਾ ਦੇ ਵਿੱਚ ਲਾਗੂ ਹੋ ਗਈ ਹੈ। ਇਹ ਵੱਡੀ ਰਾਹਤ ਕਿਸਾਨਾਂ ਨੂੰ ਮਿਲੀ ਹੈ ਤੇ ਰਵਾਇਤੀ ਜਿਹੜੀਆਂ ਫਸਲਾਂ ਨੇ ਉਹਨਾਂ ਤੋਂ ਵੀ ਨਿਜਾਤ ਪਾਉਣ ਲਈ ਕਿਸਾਨਾਂ ਦਾ ਜਿਹੜਾ ਧਿਆਨ ਹੈ ਉਹ ਗੰਨੇ ਵੱਲ ਕੀਤਾ ਗਿਆ ਹੈ, ਕਿਉਂਕਿ ਜਿਹੜੀ ਝੋਨੇ ਦੀ ਫਸਲ ਹੈ ਉਹ ਪਾਣੀ ਨੂੰ ਕਾਫੀ ਜਿਹੜੀ ਮਾਤਰਾ ਵਿੱਚ ਬਰਬਾਦ ਕਰਦੀ ਹੈ ਤੇ ਜਿਹੜਾ ਕੁਦਰਤੀ ਜਿਹੜਾ ਗੰਨਾ ਹੈ ਉਹ ਕੁਦਰਤੀ ਜਿਹੜੀਆਂ ਆਫਤਾਂ ਨੇ ਉਹਨਾਂ ਨੂੰ ਵੀ ਝੱਲ ਸਕਦਾ ਹੈ ਤੇ ਵੱਧ ਤੋਂ ਵੱਧ ਜਿਹੜਾ ਗੰਨੇ ਵੱਲ ਸਰਕਾਰ ਨੇ ਮਾਹਰਾਂ ਦੀ ਜਿਹੜੀ ਸਲਾਹ ਲੈ ਕੇ ਮੁੱਖ ਮੰਤਰੀ ਵੱਲੋਂ ਜਿਹੜਾ ਗੰਨੇ ਦੇ ਉੱਤੇ ਜ਼ੋਰ ਦਿੱਤਾ ਗਿਆ ਤੇ 415 ਰੁਪਏ ਦੀ ਜਿਹੜੀ ਕੀਮਤ ਹੈ ਉਹ ਗੰਨਾ ਕਾਸ਼ਤਕਾਰ ਨੂੰ ਮਿਲੇਗੀ ਅਤੇ ਜਿਹੜੇ ਇਹ ਕੀਮਤ ਹੈ ਉਹ ਹਰਿਆਣਾ ਦੇ ਵਿੱਚ ਕੀਤੀ ਗਈ ਹੈ ਤੇ ਨਾਇਬ ਸੈਣੀ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨੇ ਕਿਸਾਨਾਂ ਨੂੰ ਵੱਡਾ ਤੋਹਫਾ ਦਿੱਤਾ ਹੈ ਤੇ ਇਹ ਕੀਮਤ ਹਰਿਆਣਾ ਦੇ ਵਿੱਚ ਲਾਗੂ ਹੋ ਗਈ ਹੈ। ਇਹ ਵੱਡੀ ਰਾਹਤ ਕਿਸਾਨਾਂ ਨੂੰ ਮਿਲੀ ਹੈ ਤੇ ਰਵਾਇਤੀ ਜਿਹੜੀਆਂ ਫਸਲਾਂ ਨੇ ਉਹਨਾਂ ਤੋਂ ਵੀ ਨਿਜਾਤ ਪਾਉਣ ਲਈ ਕਿਸਾਨਾਂ ਦਾ ਜਿਹੜਾ ਧਿਆਨ ਹੈ ਉਹ ਗੰਨੇ ਵੱਲ ਕੀਤਾ ਗਿਆ ਹੈ, ਕਿਉਂਕਿ ਜਿਹੜੀ ਝੋਨੇ ਦੀ ਫਸਲ ਹੈ ਉਹ ਪਾਣੀ ਨੂੰ ਕਾਫੀ ਜਿਹੜੀ ਮਾਤਰਾ ਵਿੱਚ ਬਰਬਾਦ ਕਰਦੀ ਹੈ ਤੇ ਜਿਹੜਾ ਕੁਦਰਤੀ ਜਿਹੜਾ ਗੰਨਾ ਹੈ ਉਹ ਕੁਦਰਤੀ ਜਿਹੜੀਆਂ ਆਫਤਾਂ ਨੇ ਉਹਨਾਂ ਨੂੰ ਵੀ ਝੱਲ ਸਕਦਾ ਹੈ ਤੇ ਵੱਧ ਤੋਂ ਵੱਧ ਜਿਹੜਾ ਗੰਨੇ ਵੱਲ ਸਰਕਾਰ ਨੇ ਮਾਹਰਾਂ ਦੀ ਜਿਹੜੀ ਸਲਾਹ ਲੈ ਕੇ ਮੁੱਖ ਮੰਤਰੀ ਵੱਲੋਂ ਜਿਹੜਾ ਗੰਨੇ ਦੇ ਉੱਤੇ ਜ਼ੋਰ ਦਿੱਤਾ ਗਿਆ ਤੇ 415 ਰੁਪਏ ਦੀ ਜਿਹੜੀ ਕੀਮਤ ਹੈ ਉਹ ਗੰਨਾ ਕਾਸ਼ਤਕਾਰ ਨੂੰ ਮਿਲੇਗੀ ਅਤੇ ਜਿਹੜੇ ਇਹ ਕੀਮਤ ਹੈ ਉਹ ਹਰਿਆਣਾ ਦੇ ਵਿੱਚ ਕੀਤੀ ਗਈ ਹੈ ਤੇ ਨਾਇਬ ਸੈਣੀ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨੇ ਕਿਸਾਨਾਂ ਨੂੰ ਵੱਡਾ ਤੋਹਫਾ ਦਿੱਤਾ ਹੈ ਤੇ ਇਹ ਕੀਮਤ ਹਰਿਆਣਾ ਦੇ ਵਿੱਚ ਲਾਗੂ ਹੋ ਗਈ ਹੈ।